ਆਹਾ, ਸੁਣ ਤੂੰ ਭਾਵੇਂ ਵੇ ਨਾ ਸੁਣ ਸੱਜਣਾ, ਸੁਣ ਤੂੰ ਭਾਵੇਂ ਨਾ ਸੁਣ ਸੱਜਣਾ, ਸਾਡੀ ਤਾਂ ਫਰਿਆਦ ਵੇ ਨਾ ਕੋਈ ਤੈਥੋਂ ਪਹਿਲਾਂ ਸੀ ਤੇ ਨਾ ਕੋਈ ਤੈਥੋਂ ਬਾਅਦ, ਵੇ ਨਾ ਕੋਈ ਤੈਥੋਂ ਪਹਿਲਾਂ ਸੀ ਤੇ ਨਾ ਕੋਈ ਤੈਥੋਂ। ਇਹ ਗੱਲ ਅੱਜ ਕੱਲ੍ਹ ਜੇ ਸਾਡੇ ਵਰਗਿਆਂ ਤੇ ਲਾਉਣੀ ਹੋਵੇ ਤਾਂ ਕੋਈ ਵਿਰਲੇ ਜਿਹੇ ਨਿਕਲਣਗੇ ਵੀ ਨਾ ਕੋਈ ਤੈਥੋਂ ਪਹਿਲਾਂ ਤੇ ਨਾ ਕੋਈ ਬਾਅਦ। ਇੱਥੇ ਪਹਿਲਾਂ ਵੀ ਹੈ ਤੇ ਬਾਅਦ ਚ ਵੀ ਬਹੁਤ ਕੁਝ ਚੱਲੀ ਜਾਂਦਾ ਹੈ। ਹਾਂਜੀ, ਹੈ ਸਹੀ ਹੈ ਨਾ? ਤੇ ਨਹੀਂ ਤਾਂ ਆਹ ਹੁਣ ਬੀਬੀ ਬੈਠੀ ਹੈ, ਹੋ ਸਕਦਾ ਇਹਨਾਂ ਮਾਵਾਂ ਦੇ ਵਿਆਹਾਂ ਨੂੰ 40 ਸਾਲ, 50 ਸਾਲ ਕਿੰਨੇ ਹੋ ਗਏ? ਬੀਬੀ ਕਿੰਨੇ ਕੁ ਹੋ ਗਏ? ਹੈ 50 ਹੋ ਗਏ। ਹੁਣ ਜੇ ਬਾਪੂ ਕੋਲੇ ਬੈਠਾ ਹੋਵੇ ਹੱਥ ਨੇ ਜੇ ਹੈ, ਤੇ ਬੀਬੀ ਉਹਨੂੰ ਕਵੇ ਬਾਪੂ ਨੂੰ। ਔਰ ਇੱਕ ਹੋਰ ਭਾਅ ਵਾਲਿਓ, ਇਹ ਪੀੜ੍ਹੀ ਜਿਵੇਂ ਅੱਜ ਕੱਲ੍ਹ ਵਾਲੀਆਂ ਕੁੜੀਆਂ ਘਰ ਵਾਲੇ ਦਾ ਨਾਂ ਲੈਂਦੀਆਂ, ਸੁਖਵੰਤ, ਜਸਵਿੰਦਰ, ਪ੍ਰੀਤ, ਜੱਸੀ, ਹੈਂ, ਗੁਰਮੇਲ, ਇਹ ਪਹਿਲਾਂ ਵਾਲੀਆਂ ਨਾਂ ਨਹੀਂ ਲੈਂਦੀਆਂ ਸੀ। ਇਹ ਬਾਪੂ ਨੂੰ ਇੱਕੋ ਹੀ ਗੱਲ, ਬੋਲਦੇ ਨਹੀਂ। ਕਿਉਂ ਨਹੀਂ ਕੁੜੀਓ ਬੋਲਦੇ ਨਹੀਂ? ਔਰ ਇਹ ਵੀ ਇੱਕੋ ਹੀ ਬਸ, ਨਾਂ ਨੂੰ ਇਹ ਵੀ ਨਹੀਂ ਲੈਂਦੇ, ਕਿੱਥੇ ਮਰ ਗਈ, ਕਿੱਥੇ ਜੀ ਆ ਗਈ ਬਾਹਰ। ਨਾ ਇਹਨਾਂ ਦੇ ਤਲਾਕ ਹੋਏ, ਨਾ ਇਹਨਾਂ ਨੇ ਪਹਿਲਾਂ ਕੋਈ ਜਿਵੇਂ ਅੱਜ ਕੱਲ੍ਹ ਚੱਲ ਪੈਂਦਾ ਵੀ ਫੋਨ ਤੇ ਗੱਲ ਕਰੋ ਭਾਈ ਮੁੰਡਾ ਕੁੜੀ ਇੱਕ ਦੂਜੇ ਨੂੰ ਸਮਝ ਲਓ। ਇਹਨਾਂ ਨੂੰ ਤਾਂ ਘੁੰਡ ਚੱਕ ਕੇ ਪਤਾ ਲੱਗਿਆ ਵੀ ਹਾਂ ਸੱਚੀਓ ਕੁੜੀ ਹੈ। ਹੈ ਨਾ ਇਹਨਾਂ ਦੀਆਂ ਕੋਈ ਲੜਾਈਆਂ ਹੋਈਆਂ, ਨਾ ਕੋਈ ਇਹਨਾਂ ਦੇ ਕਲੇਸ਼, ਨਾ ਕੋਈ ਤਲਾਕ। ਤੇ ਐਨ ਜੰਮ ਜੰਮ ਕੇ ਜਵਾਕ ਜੰਮਦੇ ਸੀ। ਉਹ ਵੀ ਨਹੀਂ ਅੱਜ ਵਾਲਿਆਂ ਵਾਂਗੂ ਜਿਵੇਂ ਬਾਹਲਾ ਚਾਅ ਜਿਹਾ ਕਰੀ ਬੈਠੇ ਹੁੰਦੇ ਆ, ਇੱਕ ਮੁੰਡਾ ਹੋ ਜਾਏ ਪਹਿਲਾਂ, ਦੂਜਾ ਜੰਮਦੇ ਹੀ ਨਹੀਂ ਪਤੰਦਰ। ਅੱਜ ਪੰਜਾਬ ਦਾ ਆਹੀ ਹਾਲ ਹੈ, 90% ਘਰਾਂ 'ਚ ਜੇ ਪਹਿਲਾਂ ਮੁੰਡਾ ਹੋ ਗਿਆ, ਅਗਲਾ ਜਵਾਕ ਹੀ ਨਹੀਂ ਜੰਮਦੇ। ਬਸ ਕੁੜੀ ਹੋ ਗਈ ਤਾਂ ਫੇਰ ਉਹ ਨੂੰਹ ਸੱਸ ਜੇ ਲੱਗ ਜਾਂਦੇ, ਭਾਈ ਵੀ ਕਰੋ ਮਾੜਾ ਜਿਹਾ ਕੁਛ ਵੀ ਅੱਗੇ ਜਵਾਕ ਆਵੇ। ਤੇ 15-15 ਜਵਾਕ, ਦਰਜਨ ਦਰਜਨ ਜਵਾਕ ਹੈ। ਆ ਬਜ਼ੁਰਗ ਬੈਠੇ ਆ ਵਿੱਚ ਇਹਨਾਂ ਦੇ, 10 ਤਾਂ ਸਾਡੇ ਘਰੇ ਹੈ। ਮੇਰੇ ਫਾਦਰ ਸਾਹਿਬ ਹੋਣੀ 10 ਨੇ, 9 ਤਾਏ ਤੇ ਇੱਕ ਭੂਆ। ਭੂਆ ਸਾਰਿਆਂ ਨਾਲੋਂ ਛੋਟੀ ਹੈ ਮੇਰੀ, ਤੇ ਦਾਦਾ ਮੇਰੇ ਵਾਲਾ ਕੁੜੀ ਭਾਲਦਾ ਸੀ। ਜਦੋਂ ਚਾਰ ਪੰਜ ਮੁੰਡੇ ਆਏ ਨਾ ਲਗਾਤਾਰ ਹੀ, ਰੱਬ ਕੰਨੀ ਝਾਕਣ ਜੇ ਲੱਗ ਗਿਆ, ਕਹਿੰਦਾ, "ਓ ਰੱਬਾ, ਕੁੜੀ ਦੇ ਹੁਣ, ਮੁੰਡੇ ਬਹੁਤ ਹੋ ਗਏ ਭਰਾਵਾ।" ਅਫਸਰੋ, ਛੇਵਾਂ ਜਵਾਕ ਆਇਆ ਮੁੰਡਾ, ਸੱਤਵਾਂ ਆਇਆ ਮੁੰਡਾ, ਅੱਠਵਾਂ ਆਇਆ ਜਦੋਂ ਮੇਰੇ ਵਾਲਾ ਦਾਦਾ ਦਾਈ ਨੂੰ ਘੂਰਨ ਜੇ ਲੱਗ ਗਿਆ ਵੀ ਤੂੰ ਕਦੋਂ ਆ ਕੇ ਆਖੇਂਗੀ ਵੀ ਕੁੜੀ ਹੈ। ਅੱਠਵਾਂ ਹੋ ਗਿਆ ਜੀ ਮੁੰਡਾ, ਤਾਂ ਅੱਠ ਮੁੰਡੇ ਘਰੇ ਹੁਣ। ਪਰ ਮੇਰੇ ਦਾਦੇ ਨੂੰ ਕੁੜੀ ਚਾਹੀਦੀ ਸੀ, ਟਿਕਿਆ ਥੋੜ੍ਹੀ ਹੈ। ਫੇਰ ਹੁਣ ਦਾਦਾ ਫੇਰ ਬਾਹਰ ਬੈਠਾ ਚੌਂਕੜੀ 'ਚ, ਅੰਦਰੋਂ ਦਾਈ ਮਾਤਾ ਨੇ ਫੇਰ ਆ ਕੇ ਕਹਿੰਦੀ, "ਪ੍ਰਤਾਪ ਸਿਆਂ ਭਾਈ, ਮੁੰਡਾ ਹੀ ਹੈ, ਤੁਹਾਡਾ ਭਲਾ ਹੋ ਜਾਏ।" ਨੌ। ਇਹ ਨੌਵਾਂ ਮੇਰੇ ਵਾਲਾ ਪਿਓ ਹੈ, ਮੇਰੇ ਵਾਲਾ ਲਣਦਾਰ ਜਿਹਦਾ ਮੈਂ ਹਾਂ। ਤੇ ਘਰ ਦੇ ਕਹਿਣ ਲੱਗੇ, "ਪ੍ਰਤਾਪ ਸਿੰਘ, ਨਾਂ ਤਾਂ ਰੱਖ ਦੇ, ਜੇ ਨੌਵਾਂ ਹੋ ਗਿਆ ਫਿਰ ਕੀ ਹੋ ਗਿਆ?" ਕਹਿੰਦਾ, "ਇਹਦਾ ਨਾਂ ਰੱਖ ਦੋ ਬੇਅੰਤ।" ਹੈਂ? ਬੇਅੰਤ ਸਿੰਘ ਨਾਂ ਰੱਖਤਾ, ਬੇਅੰਤ। ਨੌ ਮੁੰਡੇ ਹੋ ਗਏ। ਪਰ ਸਵਾਦ ਵਾਲੀ ਗੱਲ ਇਹ ਆ ਵੀ ਨਾ ਕੋਈ ਕਰੋਨਾ ਸੀ ਉਦੋਂ, ਨਾ ਕੁਝ ਹੋਰ ਸੀ। ਦਾਦਾ ਫੇਰ 9 ਮਹੀਨਿਆਂ ਬਾਅਦ ਉੱਥੇ ਹੀ ਬੈਠਾ ਦਲੀ ਤੇ, ਵੀ ਦੱਸ ਕੀ ਹੈ? ਹੈਂ? ਇਹਨੂੰ ਜਿਹੜੇ ਪਾਸੇ ਮਰਜ਼ੀ ਲਾ ਲਿਓ, ਪਰ ਇਹ ਮੈਨੂੰ ਤਾਂ ਸੁਣ ਕੇ ਸਵਾਦ ਆਉਂਦਾ ਇਹ ਗੱਲਾਂ ਵੀ ਯਾਰ, ਵੀ ਕਿੰਨੇ ਸਰੀਰ ਰਿਸ਼ਟ ਪੁਸ਼ਟ ਹੈ, ਕਿੰਨਾ ਧੀਆਂ ਲਈ ਕਿ ਧੀ ਚਾਹੀਦੀ ਹੈ, ਕੁੜੀ ਚਾਹੀਦੀ ਹੈ, ਇਹਨਾਂ ਨੌਵਾਂ ਨੂੰ ਉਹੀ ਬੰਨੂਗੀ ਆ ਕੇ। ਹੈਂ? ਤਾਂ ਫਿਰ ਜਦੋਂ 10ਵੇਂ ਨੰਬਰ ਤੇ ਆ ਕੇ ਦਾਈ ਨੇ ਆਖਿਆ ਵੀ ਪ੍ਰਤਾਪ ਸਿਆਂ ਵਧਾਈਆਂ, ਕੁੜੀ ਹੋਈ ਹੈ। ਹੈਂ? ਤੇ ਫਿਰ ਕੁੜੀ ਦਾ ਉਹੀ ਨਾਂ, ਜਿਹੜੀਆਂ 100 ਚੋਂ 75। ਤੇਰੀ ਭੂਆ ਦਾ ਨਾਂ ਵੀ ਕੀ ਨਾਂ ਹੈ? ਮੇਰੀ ਭੂਆ ਦਾ ਨਾਂ ਗੁੱਡੀ ਭੂਆ ਹੈ। ਗੁੱਡੀ ਭੂਆ ਬਹੁਤ ਹੁੰਦੀ ਹੈ, ਗੁੱਡੀ ਭੂਆ। ਇਸ ਕਰਕੇ ਅੱਜ ਦੇ ਮੇਲੇ ਚੋਂ ਇਹ ਸਿੱਖ ਕੇ ਜਾਓ ਵੀ ਜਵਾਕ ਜੰਮੋ। ਹੈਂ, ਇੱਕ ਇੱਕ ਜੰਮ ਕੇ ਜੇ ਉਦੋਂ ਬਾਅਦ ਸਾਰੀ ਉਮਰ ਫਿਰ ਉਸੇ ਨੂੰ ਵੇਖ ਵੇਖ ਜਾਨ ਨਿਕਲੀ ਜਾਂਦੀ ਹੈ ਤੁਹਾਡੀ। ਤਿੰਨ ਚਾਰ ਘਰੇ ਫਿਰਦੇ ਹੋਣ, ਇੱਕ ਤਾਂ ਊਂ ਰੌਣਕ ਰਹਿੰਦੀ ਹੈ, ਇੱਕ ਬੜਾ ਫਿਕਰ ਜਿਹਾ ਰਹਿੰਦਾ। ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ। ਸੱਚ ਹਾਂ, ਬੇਬੇ ਹੁਣ ਬਾਪੂ ਨੂੰ ਸ਼ਾਮ ਨੂੰ ਕਹਿੰਦੀ ਆ, ਕਹਿੰਦੀ, "ਯਾਦ ਕਰੋ ਜੀ ਉਹ ਵੇਲਾ ਜਿੱਦੇ ਤੁਸੀਂ ਮੈਨੂੰ ਵਿਆਹ ਕੇ ਲਿਆਏ ਸੀ।" ਹੁਣ ਕਿਵੇਂ ਕਹਿੰਦੀ ਆ? ਆ ਜਾ ਨੇੜੇ ਜੀ। ਜੀ, ਅਮਰਤ ਔਲਖ ਬਾਈ। ਉਹ ਦਿਨ ਸੀ ਲਾਵਾਂ ਦਾ। ਹੁਣ ਬੇਬੇ ਬਾਪੂ ਨੂੰ ਕਹਿੰਦੀ ਆ, ਪਿੰਡ ਵਾਲਿਓ ਜੀ, ਉਹ ਦਿਨ ਸੀ ਲਾਵਾਂ ਦਾ, ਜਦ ਮੈਂ ਲੜ ਲੱਗੀ ਸੀ ਤੇਰੇ, ਸਾਰੇ ਪਿੰਡ ਵਾਲਿਆਂ ਨੇ ਮੱਲ ਲਏ ਸੀ ਆਣ ਬਨੇਰੇ, ਤੂੰ ਵੀ ਤਾਂ ਨੱਚਦਾ ਸੀ ਵੇ ਉਦੋਂ ਮਾਰ ਮਾਰ ਲਲਕਾਰੇ। ਵੇ ਮੈਂ ਘੁੰਡ ਚੋਂ ਤੱਕਦੀ ਸੀ ਵੇ ਤੇਰੇ ਪੁੱਠੇ ਸਿੱਧੇ ਕਾਰੇ, ਵੇ ਮੈਂ ਤੇਰੇ ਘੁੰਡ ਚੋਂ ਤੱਕਦੀ ਸੀ ਤੇਰੇ ਪੁੱਠੇ ਸਿੱਧੇ ਕਾਰੇ। ਮੈਂ ਤੇਰੀ ਨੌਕਰ ਬਣ ਗਈ ਵੇ, ਵੇ ਤੇਰੀ ਕਮਲੀ ਬਣ ਗਈ, ਤੇਰੀ ਕਮਲੀ ਬਣ ਗਈ ਵੇ ਮੇਰੇ ਦਿਲ ਦਿਆ ਰਿਸ਼ਤੇਦਾਰਾ। ਉਹ ਕਰਾਂ ਸ਼ੁਕਰ ਵਾਹਿਗੁਰੂ ਦਾ, ਸਾਡੀ ਨਿਭ ਗਈ ਵੇ ਸਰਦਾਰਾ। ਉਹ ਕਰਾਂ ਸ਼ੁਕਰ ਵਾਹਿਗੁਰੂ ਦਾ। ਹੈ ਇਹਨਾਂ ਦੀਆਂ ਐ ਨਿਭੀਆਂ। ਕਦੇ ਸੁਣਿਆ ਅੱਜ ਤੋਂ 30-40 ਸਾਲ ਪਹਿਲਾਂ ਵੀ ਤਲਾਕ ਹੋ ਗਿਆ? ਇਹਨਾਂ ਵਰਗੇ ਬਣ ਕੇ ਵਿਖਾਈਏ। ਹੈਂ, ਕਾਹਦੇ ਕਲੇਸ਼ ਪੈ ਜਾਣ? ਚਾਰ ਲਾਵਾਂ ਲੈ ਕੇ ਆਇਆ ਤੇ ਗੁਰੂ ਸਾਹਿਬ ਦਾ ਸਭ ਤੋਂ ਵੱਡਾ ਥਾਪੜਾ ਉਹ, ਉਦੂੰ ਵੱਡਾ ਤੇਰੇ ਵਿਆਹ 'ਚ ਕੁਛ ਨਹੀਂ, ਭਾਵੇਂ ਜੋ ਮਰਜ਼ੀ ਲਵਾ ਲਾ, ਜਿੱਡਾ ਮਰਜ਼ੀ ਮਹਿੰਗਾ ਗਵੱਈਆ ਲਾ ਲਾ, ਪੈਲਸ ਜਿੰਨਾ ਮਰਜ਼ੀ ਮਹਿੰਗਾ ਬੁੱਕ ਕਰ ਲਾ, ਜਿੰਨਾ ਮਰਜ਼ੀ ਸੋਨਾ ਸੱਪਾ, ਕੱਪੜਾ ਲੀੜਾ ਲੱਤਾ, ਜੋ ਮਰਜ਼ੀ ਕਰ ਲਾ ਬਾਬਾ, ਪਰ ਜਿਹੜੀਆਂ ਉਹ ਚਾਰ ਲਾਵਾਂ ਮਹਾਰਾਜ ਦੇ ਘਰ ਜਾ ਕੇ ਜਿਹੜੀਆਂ ਉਸ ਧੀ ਤੇ ਪੁੱਤ ਨੇ ਲਈਆਂ ਨਾ, ਉਦੂੰ ਵੱਧ ਕੋਈ ਵੱਡੀ ਜ਼ੁਬਾਨ ਹੀ ਹੈ ਨਹੀਂ। ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ ਵੇ, ਆ ਜਾ। ਰੱਖ, ਰੱਖ। ਉਹ ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ, ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈਂ। ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਦੋ ਲੈ ਲਈਂ। ਚੱਲੇਗਾ ਚੱਲੂੰਗੀ ਨਾਲ ਤੇਰੇ, ਦੋ ਲੈ ਲਈਂ। ਚੱਲੇਗਾ ਚੱਲੂੰਗੀ ਨਾਲ ਤੇਰੇ, ਚੱਲੇਗਾ ਚੱਲੂੰਗੀ ਨਾਲ ਤੇਰੇ। ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ। ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ। ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈਂ। ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਟਿਕਟਾਂ ਦੋ। ਚੱਲੇਗਾ ਚੱਲੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈਂ। ਚੱਲੇਗਾ ਚੱਲੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈਂ।
ਆ ਜਾ ਬਾਬਾ, ਆ ਜਾ ਬਾਬਾ, ਵਾਜਾਂ ਰਹਿੰਦੀ ਮਾਰਦੀ। ਆ ਜਾ ਬਾਬਾ, ਆ ਜਾ ਬਾਬਾ, ਵਾਜਾਂ ਰਹਿੰਦੀ ਮਾਰਦੀ। ਇੱਧਰ ਦੀ ਛੱਡ,
ਛੱਡ,
ਇੱਧਰ ਦੀ ਛੱਡ, ਆ ਜਾ ਬਾਬਾ, ਆ ਜਾ ਬਾਬਾ, ਵਾਜਾਂ ਰਹਿੰਦੀ ਮਾਰਦੀ।
ਛੱਡ।
ਇੱਧਰ ਦੀ ਛੱਡ, ਗੱਲ ਦੱਸ ਉਸ ਪਾਰ ਦੀ ਬੱਚਾ। ਗੱਲ ਮੁੱਕਣੀ ਵੇ,
ਮੁੱਕਣੀ,
ਮੁੱਕਣੀ ਵੇ, ਮੁੱਕਣੀ ਆ ਕੇ ਘਰੇ ਤੇਰੇ, ਮੁੱਕਣੀ ਆ ਕੇ ਘਰੇ ਤੇਰੇ ਵੇ Ticktan Do.
ਮੁੱਕਣੀ,
ਚੱਲੇਗਾ ਚੱਲੂਗੀ ਨਾਲ ਤੇਰੇ ਵੇ Ticktan Do ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ Ticktan Do ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ Ticktan Do ਲੈ ਲਈ ਓ। ਐਸੀ ਬੀਨ ਵਜਾਵੇ ਜੋਗੀ,
ਐਸੀ ਬੀਨ ਵਜਾਵੇ ਜੋਗੀ,
ਐਸੀ ਬੀਨ ਵਜਾਵੇ ਜੋਗੀ,
ਐਸੀ ਬੀਨ ਵਜਾਵੇ ਜੋਗੀ,
ਐਸੀ ਬੀਨ ਵਜਾਵੇ ਜੋਗੀ। ਮਿੰਨਤ ਕਰਾਂ ਮੈਂ ਤੇਰੀ, ਮਿੰਨਤ ਕਰਾਂ ਮੈਂ ਤੇਰੀ, ਮਿੰਨਤ ਕਰਾਂ ਮੈਂ ਤੇਰੀ, ਤੇਰੀ ਬੀਨ ਉੱਤੇ ਜੋਗੀਆ ਰੂਹ ਮੇਲਦੀ ਆ ਮੇਰੀ। ਬੀਨ ਉੱਤੇ ਜੋਗੀਆ, ਰੂਹ ਮੇਲਦੀ ਆ ਮੇਰੀ। ਤੇਰੀ ਬੀਨ ਉੱਤੇ ਜੋਗੀਆ, ਰੂਹ ਮੇਲਦੀ ਆ ਮੇਰੀ। ਤੇਰੀ ਬੀਨ ਉੱਤੇ ਜੋਗੀਆ, ਰੂਹ ਮੇਲਦੀ ਆ ਮੇਰੀ ਵੇ।